ਆਪਾਂ ਦੇਖ ਸਕਦੇ ਹਾਂ ਕਿਵੇਂ ਐਕਸੀਡੈਂਟ ਹੋਇਆ ਹੈ। ਐਕਸੀਡੈਂਟ ਬਹੁਤ ਭਿਆਨਕ, ਆਪਾਂ ਦੇਖ ਸਕਦੇ ਹਾਂ ਚਾਰ ਚੁਫੇਰੇ ਘੁੰਮ ਕੇ ਖਤਾਨਾਂ ਦੇ ਵਿੱਚ ਜਾ ਪਿਆ। ਹੂੰ। ਆਪਾਂ ਦੇਖ ਸਕਦੇ ਹਾਂ ਡਰਾਈਵਰ ਦੀ ਲੱਤ ਵੀ ਵਿੱਚ ਰਹਿ ਗਈ। ਐਡਾ ਭਿਆਨਕ ਐਕਸੀਡੈਂਟ। ਡਰਾਈਵਰ ਦੀ ਲੱਤ ਵਿੱਚ ਰਹਿ ਗਈ, ਸਿਵਲ ਹਸਪਤਾਲ ਲੈ ਕੇ ਗਏ ਹੈ। ਇਹ ਬਠਿੰਡਾ ਵੱਲੋਂ ਆ ਰਹੀ ਪੀਆਰਟੀਸੀ ਦੀ ਬੱਸ ਨਾਲ ਐਕਸੀਡੈਂਟ ਹੋਇਆ ਹੈ। ਬਹੁਤ ਬਹੁਤ ਭਿਆਨਕ ਐਕਸੀਡੈਂਟ, ਜਿੱਥੇ ਕਿ ਐਸਐਸ ਫੋਰਸ ਬਠਿੰਡਾ ਵੀ ਪਹੁੰਚੀ ਹੋਈ ਹੈ। ਸਾਡੇ ਚੌਂਕੀ ਇੰਚਾਰਜ ਗੋਨਿਆਣਾ ਮੰਡੀ ਮੋਹਨਦੀਪ ਸਿੰਘ, ਉਹ ਵੀ ਇੱਥੇ ਪਹੁੰਚੇ ਹੋਏ ਹੈ। ਆਪਾਂ ਦੇਖ ਸਕਦੇ ਹਾਂ ਐਸਐਸ ਫੋਰਸ ਦੇ ਨੌਜਵਾਨ।
ਕੱਢ ਜਗ ਤੇ ਹੇਠੋਂ, ਜਗ ਤੇ ਅੱਗੇ ਨੂੰ ਪੈਰ ਕੱਢ। ਉਹ ਤਾਂ ਨਹੀਂ ਕੱਢਾ, ਤਾਂ ਨਹੀਂ ਆ ਖਿੱਚ ਲਾ ਹੱਥ ਪਾ ਓਏ। ਐ ਨਹੀਂ ਖਿੱਚ ਲਾ, ਖਿੱਚ ਖਿੱਚ ਖਿੱਚ, ਆ ਗਿਆ, ਆ ਗਿਆ, ਚੱਲ ਚੱਲ, ਖਿੱਚ ਖਿੱਚ। ਨਹੀਂ ਆ ਦੇ ਪਿੱਛੇ ਬਾਹਰ ਕੱਢ ਲੈ, ਬੂਟ ਕੱਢ ਲੈਂਦੇ ਕਰਾਂ ਨੂੰ। ਇਹ ਚੱਕ ਬਾ, ਫੜ ਲੋ ਇਧਰ ਹੁਣ ਭਲਾ ਨੇ ਚੱਕ। ਉਹ ਉਹ ਆ ਇਹਦੇ ਓਏ ਪੈਂਟ ਦੀ ਬਲੇਡ ਲਾ ਜਗ ਤੇ, ਆਪੇ ਪੈਂਟ ਇਹਦੇ ਤੇ ਬਲੇਡ ਲਾ। ਆਵੇ ਕੱਪੜਾ ਆ ਕੀ ਦਾ ਆ ਉਹਦੇ ਬਲੇਡ ਦਾ ਲੈ ਪਿਆ ਵੇ।
ਵੀਰੇ, ਮਾੜਾ ਸਾਈਡ ਤੇ ਹੋ।
ਐਂ ਕਰੀ, ਇੱਕ ਮਿੰਟ ਕਰ ਦੇ ਕਰ ਦੇ ਕਰ ਉਹ ਰੱਖ ਦੇ, ਸਿੱਧੀ ਕਰੀ, ਸਿੱਧੀ ਕਰੀ ਮਾੜੀ ਇੱਕ ਹੱਥ।
ਢੱਕ ਕੇ ਕਰ ਆ ਬਣਾ ਲੈਂਦੇ ਇਹਨੂੰ।
ਬਸ ਬਸ, ਚੱਕ ਲਓ।
ਇਹਦੇ ਵਿੱਚ ਸਵਾਰੀਆਂ ਵੀ ਥੋੜੀਆਂ ਮੋਟੀਆਂ ਜ਼ਖਮੀ ਹੋਈਆਂ ਬੱਸ ਦੀਆਂ। ਰਜੇ, ਕੀ ਕਾਰਨ ਹੋਇਆ ਇਹ ਐਕਸੀਡੈਂਟ ਹੋਣ ਦਾ?
ਸਰ, ਇੱਕਦਮ ਪਤਾ ਹੀ ਨਹੀਂ ਲੱਗਿਆ ਕੀ ਬਣਿਆ। ਵੈਸੇ ਤਾਂ ਬੱਸ ਵਾਲੇ ਨੇ ਬਹੁਤ ਕੁ- ਬਚਾਉਣ ਦੀ ਕੋਸ਼ਿਸ਼ ਕੀਤੀ।
ਨਹੀਂ, ਰੋਂਗ ਸਾਈਡ ਕੌਣ ਸੀ, ਕੋਈ ਪਤਾ ਲੱਗਿਆ? ਤੁਸੀਂ ਅੰਦਰ ਬੈਠੇ ਸੀ।
ਸਰ, ਵੈਸੇ ਸੈਂਟਰ 'ਚ ਬੈਠੇ ਸੀ, ਮੈਨੂੰ ਤਾਂ ਨਹੀਂ ਪਤਾ ਲੱਗਿਆ ਹੈਗਾ ਰੋਂਗ ਸਾਈਡ ਤੇ ਕੌਣ ਸੀ, ਵੀ ਕਿਸ ਦੀ ਗਲਤੀ ਸੀਗੀ।
ਵੀਰ ਜੀ, ਤੁਸੀਂ ਬੱਸ ਦੇ ਵਿੱਚ ਸੀਗੇ, ਕੀ ਕਾਰਨ ਹੋਇਆ ਇਹ ਐਕਸੀਡੈਂਟ ਹੋਣ ਦਾ?
ਵੀਰੇ, ਕਾਰਨ ਕਹਿੰਦੇ ਉਹ ਹਾਥੀ ਵਾਲਾ ਦਾ ਟਾਇਰ ਕਹਿੰਦੇ ਪਾਟ ਗਿਆ ਸੀ, ਇਸ ਕਰਕੇ ਕਹਿੰਦੇ ਉਹ ਉਹ ਉਰਲੀ ਸਾਈਡ ਆ ਗਿਆ ਬੱਸ ਦੇ। ਡਰਾਈਵਰ ਨੇ ਬਹੁਤ ਕੋਸ਼ਿਸ਼ ਕਰੀ ਬਚਾਉਣ ਦੀ।
ਜਿਹੜੀ ਬੱਸ ਨਹੀਂ, ਜਿਹੜੀ ਬੱਸ ਹੈ, ਬੱਸ ਕਿੱਥੋਂ ਆ ਰਹੀ ਸੀ ਇਹ?
ਬਠਿੰਡੇ ਤੋਂ ਆ ਰਹੀ ਸੀ, ਫਰੀਦਕੋਟ ਜਾ ਰਹੀ ਸੀ।
ਬਠਿੰਡੇ ਤੋਂ ਆ ਰਹੀ ਸੀ, ਫਰੀਦਕੋਟ ਜਾ ਰਹੀ। ਤੇ ਹਾਥੀ ਵਾਲਾ ਕਿੱਧਰੋਂ ਆ ਰਿਹਾ ਸੀ ਜੀ?
ਹਾਥੀ ਵਾਲਾ ਕੋਟਕਪੂਰੇ ਵਾਲੀ ਸਾਈਡ।
ਹਾਂਜੀ ਸਰ, ਕੀ ਨਾਮ ਹੈ ਜੀ?
ਮੈਂ ਐਸਆਈ ਮੋਹਨਦੀਪ ਸਿੰਘ, ਚੌਂਕੀ ਇੰਚਾਰਜ ਗੋਨਿਆਣਾ।
ਸਰ, ਜਿਹੜਾ ਐਕਸੀਡੈਂਟ ਹੋਇਆ ਇਹਦਾ ਕੀ ਕਾਰਨ ਹੈ ਜੀ?
ਇਹ ਬਸ ਮਤਲਬ ਓਵਰਟੇਕ ਕਰ ਰਹੀ ਸੀ ਬੱਸ ਸ਼ਾਇਦ ਆਪਣੀ ਗੱਡੀ, ਉਹ ਗੱਡੀ ਵਾਲਾ ਕਰ ਰਿਹਾ ਓਵਰਟੇਕ। ਆਪਣੇ ਰੋਡਵੇਜ ਦੀ ਬੱਸ ਹੈ ਪੀਆਰਟੀਸੀ ਦੀ, ਇਹ ਚੱਲੀ ਸੀ ਬਠਿੰਡਾ ਤੋਂ ਫਰੀਦਕੋਟ ਤੇ ਜੈਤੋ ਸਾਈਡ ਤੋਂ ਆ ਰਹੀ ਸੀਗੀ ਆਪਣੀ ਬਲੈਰੋ ਪਿਕਅਪ ਡਾਲਾ, ਉਹਦਾ ਆਪ ਦੀ ਟੱਕਰ ਹੋ ਗਈ ਜਮਾ ਆਹਮੋ ਸਾਹਮਣੇ, ਤੇ ਜਿਹਦੇ 'ਚ ਸੱਟਾਂ ਲੱਗੀਆਂ ਸਵਾਰੀਆਂ ਦੇ, ਸੱਟਾਂ ਲੱਗੀਆਂ ਬੱਸ ਵਾਲੀਆਂ ਦੇ। ਜਿਹੜਾ ਬੱਸ ਵਾਲਾ ਡਰਾਈਵਰ ਆ ਉਹ ਮੌਕੇ ਤੋਂ ਇੱਕ ਵਾਰੀ ਫਰਾਰ ਹੋ ਗਿਆ ਤੇ ਜਿਹੜਾ ਆਪਣੇ ਗੱਡੀ ਦਾ ਡਰਾਈਵਰ ਆ ਦੂਜੀ ਦਾ ਡਾਲਾ ਪਿਕਅਪ ਦਾ, ਉਹਨੇ ਥੋੜ੍ਹਾ ਸੱਟਾਂ ਜ਼ਿਆਦੇ ਆ, ਉਹਨੂੰ ਇੱਥੋਂ ਕਿ ਇੱਕ ਸੌ ਅੱਠ ਐਂਬੂਲੈਂਸ ਬੁਲਾ ਕੇ ਹਸਪਤਾਲ ਕਰਾ ਦੇ ਆਪਣੇ ਰੈਫਰ ਇੱਥੇ ਗੋਨਿਆਣਾ, ਤੇ ਗੋਨਿਆਣਾ ਦਾ ਰੈਫਰ ਕਰਤਾ ਉਹਨੂੰ ਬਠਿੰਡਾ ਸਿਵਲ ਹਸਪਤਾਲ ਦਾ।
ਹਾਂਜੀ,
ਜੇ ਬ੍ਰੇਕ ਲੱਗ ਜਾਵੇ।
ਸਾਡੇ ਐਸਐਸ ਦੇ ਨੌਜਵਾਨ, ਐਸਐਸ ਫੋਰਸ ਬਠਿੰਡਾ ਬੱਸ ਦੇ ਵਿੱਚ ਸਮਾਨ ਨੂੰ ਦੇਖਦੇ ਹੋਏ।
ਹੁਣ ਧੱਕਾ ਲਵਾਓ ਮਤਲਬ ਸਾਈਡ ਤੇ ਲੱਗ ਜੂ ਉਧਰ। ਧੱਕਾ ਲਵਾਉਣਾ ਪਊਗਾ। ਹਾਂ, ਉਹ ਸਾਈਡ ਤੇ ਲੱਗ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਇਹ ਇੱਥੇ ਪ੍ਰਵਿੰਦਰ ਸਿੰਘ ਜੀ।
ਸਰ, ਜਿਹੜਾ ਐਕਸੀਡੈਂਟ ਹੋਇਆ ਇਹਦਾ ਕੀ ਕਾਰਨ ਹੋਇਆ ਜੀ?
ਇਹ ਸਾਡੇ ਤਾਂ ਕਾਲ ਆਈ ਸੀ ਸਰ ਜੀ ਵੀ ਐਂ ਕਰਕੇ ਵੀ ਹਾਥੀ ਤੇ ਬੱਸ ਦਾ ਐਕਸੀਡੈਂਟ ਹੋ ਗਿਆ, ਵੀ ਉੱਥੇ ਪਹੁੰਚੋ ਜਲਦੀ ਜਲਦੀ।
ਜੋ ਚਾਲਕ ਸੀਗਾ ਹਾਥੀ ਦਾ, ਉਹਦੇ ਨਾਲ ਅ, ਕਿਵੇਂ ਆ ਉਹਦੀ ਪੋਜੀਸ਼ਨ?
ਉਹਦੀ ਪਿਛਲੀ ਲ- ਉਹਦੀ ਲੱਤ ਇੱਕ ਕੱਟੀ ਗਈ ਹੈ ਜੀ, ਉਹਨੂੰ ਜੋ ਪ- ਹਸਪਤਾਲ ਪਹੁੰਚਾਤਾ ਜੀ ਐਂਬੂਲੈਂਸ ਇੱਕ ਸੌ ਅੱਠ ਤੇ।
ਨਹੀਂ, ਹੁਣ ਉਹਨਾਂ ਨੂੰ ਬਠਿੰਡੇ ਭੇਜਿਆ ਗਿਆ ਹੈ ਕਿ ਸਿਵ
ਬਠਿੰਡੇ ਬਠਿੰਡੇ ਭੇਜਿਆ ਜੀ, ਬਠਿੰਡੇ ਜੀ।
ਜਬ ਸਿਵਲ ਹਸਪੀਟਲ ਬਠਿੰਡਾ ਗੋਨਿਆਣਾ ਤੋਂ ਰੈਫਰ ਕਰ ਦਿੱਤਾ ਗਿਆ?
ਹਾਂ ਜੀ, ਇੱਥੋਂ ਬਠਿੰਡੇ ਕਰਤਾ ਜੀ।